ਮਨ ਦਾ ਧੋਣਾ, ਅੰਦਰ ਦਾ ਧੋਣਾ ਸ਼ਬਦ ਨਾਲ ਏ। ਅੰਦਰ ਦੀ ਮੈਲ ਸ਼ਬਦ ਨਾਲ ਉਤਰਨੀ ਏ, ਬਾਣੀ ਨਾਲ ਉਤਰਨੀ ਏ। ਬਾਹਰੋਂ ਤਨ ਦੀ ਮੈਲ ਪਾਣੀ ਨਾਲ ਉਤਰਨੀ ਏ, ਸਾਬਣ ਨਾਲ ਉਤਰਨੀ। ਮਹਾਰਾਜ ਮਿਹਰ ਕਰਦੇ ਨੇ, ਜਿਸ ਤਰ੍ਹਾਂ ਸੰਸਾਰ ਦੇ ਅੰਦਰ ਤਨ, ਵਸਤਰ ਆਦਿ ਇਹ ਮਲੀਨ ਹੋ ਜਾਂਦੇ ਨੇ, ਮਹਾਰਾਜ ਕਹਿੰਦੇ ਸਾਬਣ ਔਰ ਪਾਣੀ ਦੇ ਨਾਲ ਇਹਨਾਂ ਨੂੰ ਧੋਤਾ ਜਾਂਦਾ ਹੈ। ਸਾਹਿਬ ਕਹਿੰਦੇ ਭਰੀਐ ਮਤ ਪਾਪਾਂ ਕੇ ਸੰਗ, ਐਉਂ ਮਤ ਪਾਪਾਂ ਨਾਲ ਭਰੀ ਗਈ। ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਨਾਲ ਨਿਤ ਜਪਣ ਨਾਲ ਮਨ ਦੀ ਪਵਿੱਤਰਤਾ, ਅੰਤਸ਼ਕਰਨ ਦੀ ਸ਼ੁੱਧਤਾ, ਅੰਦਰ ਦੀ ਪਵਿੱਤਰਤਾ ਹੋ ਜਾਣੀ ਹੈ। ਉਹਨੂੰ ਜਪ, ਉਹਦੇ ਨਾਲ ਜੁੜ। ਮਹਾਰਾਜ ਕਹਿੰਦੇ ਜਦੋਂ ਐਸਾ ਹੋਇਆ, ਸੇਵੋ ਸਾਧ ਸੰਤ ਚਰਨੀਰੈ, ਬਾਂਛੋ ਧੂਰ ਪਵਿੱਤਰ ਕਰੀਰੈ। ਔਰ ਪਵਿੱਤਰਤਾ ਅੰਦਰ ਆਵੇਗੀ ਸੰਗ ਕਰਕੇ, ਤੇ ਜਿਵੇਂ ਜਿਵੇਂ ਪਵਿੱਤਰਤਾ ਆਵੇਗੀ ਫਿਰ ਕਿਲਬਿਖ ਮੈਲ ਭਰੇ ਪਰੈ ਹਮਰੇ ਵਿੱਚ। ਨਦੀਆਂ, ਦਰਿਆਵ, ਤੀਰਥ ਇਹ ਗੱਲ ਕਹਿੰਦੇ ਨੇ ਕਿ ਆ ਸਾਡੇ ਵਿੱਚ ਆ ਕੇ ਦੁਨੀਆ ਦੇ ਲੋਕ ਪਾਪ ਉਤਾਰਦੇ ਨੇ। ਪਾਪੀ ਲੋਕ ਆ ਕੇ ਆਪਣਾ ਸੰਗ, ਆਪਣੇ ਸਰੀਰ ਦੀ ਆ ਸਾਡੇ ਵਿੱਚ ਸਪਰਸ਼ਤਾ ਦੇ ਦਿੰਦੇ ਪਾਪੀ, ਤੇ ਉਹਨਾਂ ਦਾ ਅਕਸ਼ ਸਾਨੂੰ ਲੱਗ ਜਾਂਦਾ ਹੈ। ਤੇ ਜਦੋਂ ਫਿਰ ਸਾਡੀ ਪਵਿੱਤਰਤਾ ਕਦੋਂ ਹੁੰਦੀ ਏ? ਫਿਰ ਉਹ ਨਦੀਆਂ ਜੋ ਕਹਿੰਦੀਆਂ ਨੇ, ਗੁਰੂ ਰਾਮਦਾਸ ਸਾਹਿਬ ਕਹਿੰਦੇ ਕਿਲਬਿਖ ਮੈਲ ਭਰੇ ਪਰੈ ਹਮਰੇ ਵਿੱਚ, ਉਹ ਪਾਪਾਂ ਨਾਲ ਗੁੰਥੜ ਹੋਏ ਮਨੁੱਖ ਆ ਸਾਡੇ ਵਿੱਚ ਆਉਂਦੇ ਨੇ, ਉਹਨਾਂ ਦੇ ਤਨ ਦੀ ਸਪਰਸ਼ਤਾ ਆ ਸਾਡੇ ਨਾਲ ਛੂੰਹਦੀ ਆ, ਤੇ ਉਹਨਾਂ ਦੀ ਸਪਰਸ਼ਤਾ ਨਾਲ ਉਹਨਾਂ ਦੇ ਪਾਪ ਆ ਸਾਨੂੰ ਲੱਗਦੇ ਆ। ਕਹਿਣ ਲੱਗੇ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਕਹਿੰਦੇ ਸਾਡੇ ਤਨ ਨੂੰ ਲੱਗੀ ਮੈਲ, ਉਹਨਾਂ ਦਾ ਲੱਗਿਆ ਹੋਇਆ ਅਕਸ਼ ਪਾਪਾਂ ਦਾ। ਤੀਰਥ ਇਹ ਗੱਲ ਕਹਿੰਦੇ ਨੇ, ਗੁਰੂ ਰਾਮਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਬਈ ਕੋਈ ਸਾਧੂ ਜਪਣ ਵਾਲਾ, ਜੁੜਿਆ ਹੋਇਆ, ਅੰਦਰੋਂ ਤੁਰਿਆ ਹੋਇਆ, ਰੱਬ ਦੇ ਨਾਲ ਮਿਲਿਆ ਹੋਇਆ ਸਤਿਗੁਰੂ ਦਾ ਪਿਆਰਾ ਜਦੋਂ ਆ ਕੇ ਫਿਰ ਵਿੱਚ ਇਸ਼ਨਾਨ ਕਰਦਾ ਹੈ ਨਾ, ਉਹਦੇ ਚਰਨ ਪੈਂਦੇ ਨੇ ਤੀਰਥ ਕਹਿੰਦੇ ਫਿਰ ਸਾਡੀ ਪਵਿੱਤਰਤਾ ਹੋ ਜਾਂਦੀ, ਸਾਡੀ ਮੈਲ ਉਤਰ ਜਾਂਦੀ। ਤਾਂ ਉਹਨਾਂ ਦਾ ਸੰਗ ਕਰਨੋਂ ਮਹਾਰਾਜ ਨੇ ਬਖਸ਼ਿਆ ਹੋਇਆਂ ਦਾ ਕਿਹਾ ਕਿ ਇੱਕ ਪਾਣੀ ਨੂੰ ਸੰਗ ਹੁੰਦਾ ਹੈ ਤੇ ਪਾਣੀ ਨੂੰ ਉਹਨਾਂ ਬਖਸ਼ਿਆਂ ਦੀ, ਜਪਣ ਵਾਲਿਆਂ ਦੀ ਸੰਪਰਕਤਾ ਪ੍ਰਾਪਤ ਕਰਕੇ, ਉਹਨਾਂ ਦੇ ਤਨ ਨਾਲ ਛੂਹ ਪ੍ਰਾਪਤ ਕਰਕੇ ਉਹ ਪਵਿੱਤਰ ਹੋ ਜਾਂਦੇ ਨੇ। ਸੱਜਣਾ, ਤੂੰ ਉਹਨਾਂ ਦਾ ਸੰਗ ਕਰੇ ਔਰ ਉਹਨਾਂ ਦੇ ਨਾਲ ਜੁੜ ਕੇ ਨਾਮ ਜਪੇ, ਮਾਰਗ ਤੇ ਚੱਲੇ, ਸਨੇਹ ਕਰੇ, ਮਹਾਰਾਜ ਕਹਿੰਦੇ ਤੇਰੇ ਵੀ ਤਨ ਦਾ ਸ਼ੁੱਧੀਕਰਨ ਹੋ ਜਾਵੇਗਾ। ਹਰ ਧੂੜੀ ਨਹਾਈਐ ਪ੍ਰਭੂ ਧਿਆਈਐ। ਧੂੜੀ ਵਿੱਚ ਨਹਾਉਣਾ ਕੀ ਆ? ਮਹਾਤਮਾ ਦੀ ਧੂੜੀ ਵਿੱਚ ਜਿਹੜਾ ਕਿਹਾ ਸੰਤ ਧੂੜੀ ਨਹਾਪੇ, ਉਹ ਕਿਹੜਾ ਹੈ? ਮਹਾਰਾਜ ਕਹਿੰਦੇ ਆ ਔਰ ਉਹ ਇਹ ਆ ਕਿ ਪ੍ਰਭੂ ਧਿਆਈਏ, ਉਹਨਾਂ ਨਾਲ ਮਿਲ ਕੇ ਪ੍ਰਭੂ ਨੂੰ ਧਿਆਉਣਾ, ਜਪਣਾ, ਆਰਾਧਨਾ, ਇਹ ਧੂੜੀ ਆ, ਇਹ ਇਹ ਸੰਗ ਹੈ। ਆਤ ਦੀ ਨਿਰਮਾਨਤਾ ਆ ਜਾਣੀ, ਆਪਣੇ ਆਪ ਨੂੰ ਬਰੀਕੀ ਵਿੱਚ ਲੈ ਜਾਣਾ। ਮਹਾਰਾਜ ਭਗਤ ਕਬੀਰ ਸਾਹਿਬ ਜੀ ਨੇ ਨਾ ਬਚਨ ਕੀਤੇ, ਕਹਿੰਦੇ ਕਬੀਰ ਰੋੜਾ ਹੋਏ ਰਹੋ ਬਾਟਕਾ ਤਜ ਮਨ ਕਾ ਅਭਿਮਾਨ। ਔਰ ਕਹਿਣ ਲੱਗੇ ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਕਹਿਣ ਲੱਗੇ ਬਈ ਰੋੜਾ ਬਣਦਾ ਰੋੜਾ, ਤੇ ਕਹਿੰਦੇ ਰੋੜਾ ਹੋ ਕੇ ਹੰਕਾਰ ਨਾ ਕਰੀਂ ਵੀ ਮੈਂ ਇੰਨਾ ਛੋਟਾ ਹੋ ਗਿਆ। ਕਹਿੰਦੇ ਬਈ ਇਹ ਤੇਰੀ ਮੰਜ਼ਲ ਨਹੀਂ, ਇੱਕ ਅਵਸਥਾ ਹੈ। ਔਰ ਰੋੜਾ ਹੁਆ ਤਾਂ ਕਿਆ ਭਇਆ ਪੰਥੀ ਕੋ ਦੁੱਖ ਦੇ। ਕਹਿੰਦੇ ਜੇ ਰੋੜਾ ਹੋ ਗਿਆ ਕਿਸੇ ਦੇ ਪੈਰਾਂ 'ਚ ਅਟਕੇਗਾ, ਉੱਥੇ ਵੀ ਦੋਸ਼ ਹੈ, ਇੱਥੇ ਰੁਕਣਾ ਨਹੀਂ। ਔਰ ਪੰਥੀ ਕੋ ਦੁੱਖ ਦੇ ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਕਹਿੰਦੇ ਅਗਲੀ ਅਵਸਥਾ ਕੀ, ਉਦੋਂ ਬਰੀਕੀ 'ਚ ਜਾ, ਹੋਰ ਆਪਣੇ ਆਪ ਨੂੰ ਖਾਕ ਕਰ ਦੇ, ਧੂੜੀ ਕਰ ਦੇ, ਜਿਹੜਾ ਮਰਜੀ ਉੱਪਰ ਦੀ ਲੰਘੀ ਜਾਂਦਾ, ਧੂੜ ਕਿਸੇ ਨੂੰ ਕੁਝ ਨਹੀਂ ਕਹਿੰਦੀ। ਕਹਿੰਦੇ ਇੱਥੇ ਵੀ ਆ ਕੇ ਹਉਮੈ ਨਾ ਕਰ ਲਈ, ਮੈਂ ਇੰਨੀ ਮੁਸ਼ੱਕਤ ਕਰ ਲਈ, ਇੰਨਾ ਬਰੀਕੀ ਵਿੱਚ ਆ ਗਿਆ। ਕਹਿੰਦੇ ਇਹਦੇ ਵਿੱਚ ਵੀ ਦੋਸ਼ ਆ। ਕਬੀਰ ਧੂੜ ਹੋਈ ਤਾਂ ਕਿਆ ਕਿਆ ਭਇਆ ਜੋ ਉੱਡ ਲਾਗੈ ਅੰਗ। ਜੇ ਉਹ ਥੋੜੀ ਜਿਹੀ ਹਵਾ ਵਗੇ, ਉੱਡ ਕੇ ਕਿਸੇ ਦੀਆਂ ਅੱਖਾਂ 'ਚ, ਕਿਸੇ ਦੇ ਖਾਣੇ ਤੇ, ਕਿਸੇ ਦੇ ਕੱਪੜਿਆਂ ਤੇ ਪੈ ਜਾਂਦਾ ਘੱਟਾ ਮਿੱਟੀ, ਦੋਸ਼ ਹੈ। ਰੱਬ ਦਾ ਪਿਆਰਾ ਕਿਸੇ ਦੇ ਵਸਤਰ ਮੈਲੇ ਨਹੀਂ ਕਰਦਾ, ਕਿਸੇ ਦੀਆਂ ਨਜ਼ਰਾਂ ਨਹੀਂ, ਕਿਸੇ ਦੇ ਭੋਜਨ ਦੇ ਵਿੱਚ ਕਿਰਕਰਾਪਨ ਨਹੀਂ ਕਰਦਾ। ਕਹਿਣ ਲੱਗੇ ਕਬੀਰ ਧੂੜ ਹੋਈ ਤੋ ਕਿਆ ਭਇਆ ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਨੀ ਸਰਬੰਗ। ਕਹਿੰਦੇ ਰੱਬ ਦਾ ਪਿਆਰਾ ਇਹੋ ਜਿਹਾ ਚਾਹੀਦਾ ਜਿਵੇਂ ਪਾਣੀ।
ਤੇ ਪਾਣੀ ਵੀ ਜਿਹੜਾ ਹੈ ਨਾ, ਕਹਿ ਲੱਗੀ ਸੱਜਣਾ ਇੱਕ ਤੇਰੀ ਅਵਸਥਾ, ਇੱਕ ਤੇਰੀ ਨਿਰਮਾਨਤਾ, ਦਰਵੀ ਭੂਤ ਹੋ ਜਾਣਾ, ਦਰਵੇ ਪਾਣੀ ਦਰਵੇ, ਤੇ ਤੇਰਾ ਹਿਰਦਾ ਦਰਵ ਜਾਵੇ, ਹਰ ਇੱਕ ਨੂੰ ਵੇਖ ਕੇ ਪਿਘਲ ਜਾਵੇ। ਔਰ ਪਾਣੀ ਪਿਆਸ ਬੁਝਾਉਂਦਾ ਹੈ, ਤੇਰਾ ਹਿਰਦਾ ਔਰ ਹਰ ਇੱਕ ਦੀ ਪਿਆਸਾ ਬੁਝਾਉਣ ਵਾਲਾ ਹੋਵੇ। ਪਾਣੀ ਕਿਸੇ ਜਾਤ ਗੋਤ ਨੂੰ ਨਹੀਂ ਜਾਣਦਾ, ਉਹਦਾ ਕੰਮ ਹੈ ਸਭਨਾਂ ਦੀ ਪਿਆਸ ਬੁਝਾਉਣੀ। ਸੰਤ ਗੁਰ ਸਿੱਖ ਸਾਧੂ ਰੱਬ ਦਾ ਪਿਆਰਾ ਕਿਸੇ ਜਾਤ ਗੋਤ ਦੇ ਚੱਕਰ ਵਿੱਚ ਨਹੀਂ ਪੈਂਦਾ, ਉਹ ਸਾਰਿਆਂ ਦੀ ਨਾਮ ਬਾਣੀ ਨਾਲ ਪਿਆਸ ਬੁਝਾਉਂਦਾ ਹੈ ਅਭਿਆਸ ਦੇ ਨਾਲ। ਕਹਿੰਦੇ ਇੱਥੇ ਵੀ ਨਹੀਂ ਰੁਕਣਾ। ਕਬੀਰ ਪਾਣੀ ਹੁਆ ਤਾਂ ਕਿਆ ਭਇਆ ਜੋ ਸੀਰਾ ਤਾਤਾ ਹੋਏ। ਕਹਿੰਦੇ ਪਾਣੀ ਵਿੱਚ ਵੀ ਔਗਣ, ਉਹ ਠੰਡੀ ਰੁੱਤੇ ਠੰਡਾ, ਗਰਮੀ ਰੁੱਤੇ ਗਰਮ। ਕਹਿੰਦੇ ਇਹ ਨਹੀਂ ਕਿ ਕੁਝ ਸਮਾਂ ਆਇਆ ਰੱਬ ਦਾ ਪਿਆਰਾ ਬੜਾ ਠੰਡੇ ਸੁਭਾਅ ਵਾਲਾ ਹੈ, ਉਹੀ ਰੁੱਤ ਚੇਂਜ ਹੋਈ, ਰੱਬ ਦੇ ਪਿਆਰੇ ਦਾ ਸੁਭਾਅ ਗਰਮ ਹੋ ਗਿਆ। ਕਹਿੰਦੇ ਨਹੀਂ, ਹਰ ਜਨੇ ਐਸਾ ਸਹੀ ਹੈ ਜੈਸਾ ਹਰ ਹੀ ਹੋਏ। ਜਿਸ ਤਰ੍ਹਾਂ ਰੱਬ ਹੈ ਇੱਕ ਸਾਰ ਰਹਿੰਦਾ, ਰੱਬ ਦਾ ਪਿਆਰਾ ਰੱਬ ਵਰਗਾ ਹੁੰਦਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਉਹਦੀ ਧੂੜੀ ਨਾ, ਉਹਦੇ ਸੰਪਰਕ ਵਿੱਚ ਆ, ਜਪਦਿਆਂ ਜਪਦਿਆਂ ਉਹਦਾ ਰੂਪ ਹੋ ਜਾ। ਗੁਰ ਚਰਨੀ ਲਾਗੇ ਭਰਮ ਭਉ ਭਾਗੇ। ਮਹਾਰਾਜ ਕਹਿੰਦੇ ਜਿਹੜੇ ਉਹਦੇ ਚਰਨੀ ਜੁੜ ਗਏ, ਸ਼ਬਦ ਨਾਲ ਜੁੜ ਗਏ, ਉਹਨਾਂ ਦੇ ਅੰਦਰ ਦਾ ਭਰਮ ਤੇ ਭਉ ਡਰ ਸਭ ਭੱਜ ਗਿਆ, ਖਤਮ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰ ਚਰਨ ਲਾਗੇ ਭਰਮ ਭਾਗੇ ਕਾਜ ਸਗਲ ਸਵਾਰਿਆ। ਉਹਨਾਂ ਜ਼ਿੰਦਗੀ ਨੂੰ ਸੁਧਾਰ ਲਿਆ। ਤੇ ਜਦੋਂ ਭਰਮ ਭੱਜ ਗਿਆ, ਭਉ ਭੱਜ ਗਿਆ, ਮਨ ਚਿੰਦਿਆ ਫਲ ਪਾਈਏ। ਚਿੰਦਿਆ ਹੁੰਦਾ ਹੈ ਜੀ ਚਿਤਵਿਆ ਹੋਇਆ, ਜੋ ਕੁਝ ਚਿਤਵਿਆ ਉਹ ਗੁਰੂ ਤੋਂ ਮਿਲੇਗਾ, ਪ੍ਰਾਪਤ ਹੋ ਜਾਵੇਗਾ ਜੋ ਗੁਰੂ ਦੇ ਨਾਲ ਜੁੜ ਕੇ ਚੱਲਦਾ ਹੈ। ਮਹਾਰਾਜ ਕਿਰਪਾ ਕਰਦੇ, ਹਰ ਗੁਣ ਨਿਤ ਗਾਏ ਨਾਮ ਧਿਆਏ। ਨਿਤ ਹਰ ਰੋਜ਼ ਹਰੀ ਦੇ ਗੁਣਾਂ ਦਾ ਗਾਇਨ ਕਰਨਾ। ਤੇ ਹਰੀ ਦੇ ਗੁਣਾਂ ਦਾ ਗਾਇਨ ਕੀ ਕਰਨਾ ਹੈ? ਨਾਮ ਧਿਆਉਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਹਰ ਗੁਣ ਨਿਤ ਗਾਏ। ਮਹਾਰਾਜ ਕਹਿੰਦੇ ਕਲਯੁਗ ਦਾ ਸਮਾਂ, ਇਹਦੇ ਵਿੱਚ ਸਭ ਤੋਂ ਵੱਡਾ ਪੁੰਨ, ਪੁੰਨ ਮਨ ਕਰਕੇ ਹੁੰਦੇ, ਪਾਪ ਵੀ ਮਨ ਕਰਕੇ ਹੁੰਦੇ। ਜੇ ਤੂੰ ਕੁਝ ਮਨ ਵਿੱਚ ਚਿਤਵਣਾ ਹੈ ਨਾ, ਤੇ ਰੱਬ ਰੱਬ ਚਿਤਵਿਆ ਕਰ, ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਇਹਦੇ ਨਾਲੋਂ ਵੱਡਾ ਪੁੰਨ ਹੀ ਕੋਈ ਨਹੀਂ, ਇਹਦੇ ਨਾਲੋਂ ਵੱਡਾ ਭਲਾ ਕੰਮ ਹੀ ਕੋਈ ਨਹੀਂ। ਜੇ ਤੇਰੇ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਚੱਲਣ ਲੱਗ ਪਏ। ਮਹਾਰਾਜ ਕਹਿੰਦੇ ਆ ਇਸ ਕਰਕੇ ਗੁਣ ਗੋਬਿੰਦ ਗਾਹੇ, ਇਹ ਵੱਡਾ ਪੁੰਨ ਹੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਹਰ ਗੁਣ ਨਿਤ ਗਾਏ।
ਐਸੇ ਵਾਹਿਗੁਰੂ ਦੇ ਗੁਣਾਂ ਨੂੰ ਨਿਤ ਗਾ ਨਿਤ ਜਪੀਐ, ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਨਾਮ ਧਿਆਏ ਗੁਣ ਕੀਏ, ਉਹਦਾ ਨਾਮ ਧਿਆਉਣਾ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵ ਹੈ ਕੀਤੋ ਭਵਨ ਪੁਨੀਤ। ਔਰ ਹਿਰਦਾ ਪਵਿੱਤਰ, ਪੁਰੀਆਂ ਪਵਿੱਤਰ, ਜਿੱਥੇ ਉਹ ਕਦਮ ਧਰਦਾ ਹੈ, ਜਪਣ ਵਾਲਾ ਉਸ ਜਗ੍ਹਾ ਨੂੰ ਪਵਿੱਤਰ ਕਰਦਾ ਹੈ। ਰੱਬ ਦਾ ਪਿਆਰਾ ਨਾਮ ਧਿਆਏ, ਅੰਦਰੋਂ ਜਪੇ, ਫਿਰ ਕੀ ਹੋਏਗਾ? ਫਿਰ ਸੋਗ ਨਹੀਂ ਸੰਤਾਪੈ। ਸੋਗ, ਦੁੱਖ, ਸੰਤਾਪ ਉਹਦੇ ਕੋਲ ਨਹੀਂ ਆਉਂਦਾ। ਕਿਉਂ? ਮਹਾਰਾਜ ਕਹਿੰਦੇ ਗਮਗੀਨਤਾ ਤੇ ਦੁੱਖ ਆਦਿ ਉਹਦੇ ਨੇੜੇ ਨਹੀਂ ਢੁੱਕਦੇ। ਅੰਦਰ ਨਾਮ ਵਸਦਾ, ਦੁੱਖ, ਰੋਗ, ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਬਾਹਰੋਂ ਸੁਣਿਆ ਅੰਦਰ ਲਿਜਾਣਾ ਹੈ। ਅੰਦਰੋਂ ਬੋਲ ਉਪਜਿਆ ਹੈ, ਬਾਹਰ ਆਇਆ ਹੈ, ਤੇ ਬਾਹਰ ਜੋ ਆਇਆ ਹੈ ਉਸੇ ਨੂੰ ਅੰਦਰ ਲਿਜਾਣਾ। ਧਿਆਨ ਅੰਦਰੋਂ ਬਾਹਰ ਆਇਆ ਹੈ, ਬੋਲ ਅੰਦਰੋਂ ਬਾਹਰ ਆਏ ਨੇ, ਇਹੀ ਕੰਮ ਕਰਨਾ। ਸਰੋਤ ਅੰਦਰੋਂ ਬਾਹਰ ਆਈ, ਜੋ ਕੁਝ ਅੰਦਰੋਂ ਬਾਹਰ ਆਇਆ ਹੈ ਇਹਨੂੰ ਅੰਦਰ ਲਿਜਾਣਾ ਹੈ, ਜਿੱਥੋਂ ਆਇਆ ਹੈ ਉੱਥੇ ਲੈ ਕੇ ਜਾਣਾ ਹੈ। ਮਹਾਰਾਜ ਕਹਿੰਦੇ ਨਾ, ਜਾਹੀ ਕੇ ਸੰਗ ਤੇ ਵਿਛੋੜਾ ਤਾਹੀ ਕੇ ਸੰਗ ਲਾਗ। ਧਿਆਨ ਜਿੱਥੋਂ ਵਿਛੜਿਆ ਉੱਥੇ ਲਾ, ਸੁਰਤ ਜਿੱਥੋਂ ਟੁੱਟੀ ਉੱਥੇ ਲਾ, ਔਰ ਜੀਵ ਜਿੱਥੋਂ ਆਇਆ ਹੈ ਉਧਰ ਦਾ ਰਾਹ ਪਕੜ, ਸੁੱਖ ਮਿਲੇਗਾ, ਸਕੂਨ ਮਿਲੇਗਾ ਔਰ ਦੁੱਖ ਸੰਤਾਪ ਨਹੀਂ ਹੋਣਗੇ। ਨਾਨਕ ਸੋ ਪ੍ਰਭ ਜੀ ਕਾ ਦਾਤਾ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਮਹਾਰਾਜ ਕਹਿੰਦੇ ਉਹ ਪ੍ਰਭੂ ਮਾਲਕ ਵਾਹਿਗੁਰੂ ਨਿਰਗੁਣ ਸਰੂਪ ਔਰ ਜੀਵਾਂ ਦਾ ਦਾਤਾ ਹੈ। ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ, ਉਹ ਮੈਨੂੰ ਵਿਸਰ ਨਾ ਜਾਈ, ਭੁੱਲ ਨਾ ਜਾਵੇ। ਉਹ ਸਾਰੇ ਜੀਆਂ ਦਾ ਦਾਤਾ ਹੈ। ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਉਹ ਦਾਤਾ ਔਰ ਉਹ ਸਾਰਿਆਂ ਦਾ ਹੈ। ਸੋ ਨਾਨਕ ਸੋ ਪ੍ਰਭ ਜੀਆ ਕਾ ਦਾਤਾ, ਪੂਰਾ ਜਿਸ ਪ੍ਰਤਾਪੈ। ਜਿਹਦਾ ਤੇਜ ਪ੍ਰਤਾਪ ਹਰ ਜਗ੍ਹਾ ਤੇ ਪਰਿਪੂਰਨ ਰਮਿਆ ਹੋਇਆ ਹੈ, ਐਸਾ ਮਾਲਕ। ਹਰ ਹਰੇ ਹਰ ਗੁਣ ਨਿਧੇ, ਹਰ ਸੰਤਨ ਕੈ ਵਸ ਆਈ ਰਾਮ। ਹਰਿਆਂ ਭਰਿਆਂ ਕਰਨ ਵਾਲੇ ਤਮਾਮ ਗੁਰਾਂ ਦੇ ਗੁਣਾਂ ਦੇ ਮਾਲਕ, ਨਿਧੀਆਂ ਦੇ ਖਜ਼ਾਨੇ, ਹਰ ਇੱਕ ਜਗ੍ਹਾ ਤੇ ਪਹੁੰਚ ਰੱਖਣ ਵਾਲੇ ਹਰੀ ਪਰਮਾਤਮਾ ਵਾਹਿਗੁਰੂ। ਹਰ ਸੰਤਨ ਜਿਹੜਾ ਆਪਣੇ ਪਿਆਰਿਆਂ ਦੇ ਨਾਲ ਹਰ ਵਕਤ ਰਹਿਣ ਵਾਲਾ, ਆਪਣੇ ਪਿਆਰਿਆਂ ਦੇ ਨਾਲ ਜੁੜਿਆ ਹੋਇਆ, ਜਿਹਦਾ ਸੰਤਨ ਸੇਵਕ ਗੁਰਮੁਖ ਪਿਆਰੇ ਬ੍ਰਹਮ ਗਿਆਨੀ ਸਾਧਕ ਆਰਾਧਨ ਕਰਦੇ ਆ। ਕੈ ਵਸ ਆਏ RAM, ਉਹ ਹਰੀ ਪਰਮਾਤਮਾ ਆਪਣੇ ਪਿਆਰਿਆਂ ਦੇ ਵਸ ਹੈ, ਉਹਨਾਂ ਦੇ ਵਸ। ਜਦੋਂ ਬੁਲਾਉਂਦੇ ਬੋਲਦਾ, ਜਦੋਂ ਪੁਕਾਰਦੇ ਉਹ ਆਪਣੇ ਪਿਆਰਿਆਂ ਦੇ ਕੋਲ ਆਉਂਦਾ। ਸੰਤਨ ਸੰਤ ਚਰਨ ਗੁਰ ਸੇਵਾ ਲਾਗੇ, ਤਿਨੀ ਪਰਮ ਪਦ ਪਾਏ ਰਾਮ। ਮਹਾਰਾਜ ਕਹਿੰਦੇ ਐਸੇ ਤੇਰੇ ਪਿਆਰੇ ਸਤ ਚਿਤ ਆਨੰਦ ਸਰੂਪ ਨੇ ਮੇਰੇ ਮਾਲਕ ਜੀ, ਔਰ ਚਰਨ ਔਰ ਤੇਰੇ ਸ਼ਬਦ ਸਰੂਪ ਚਰਨਾਂ ਨਾਲੋਂ ਲੱਗੇ ਤੇ ਸੇਵਾ ਕਰਦੇ ਨੇ। ਗੁਰ ਸੇਵਾ ਲਾਗੇ, ਗੁਰੂ ਦੀ ਸੇਵਾ ਵਿੱਚ ਲੱਗੇ, ਗੁਰੂ ਨਾਲ ਜੁੜ ਕੇ ਤੁਰ ਕੇ, ਔਰ ਜਿਹੜੇ ਜਪਣ ਲੱਗੇ, ਤਨ ਮਨ ਕਰਕੇ ਸੇਵਾ ਕਰਨ ਲੱਗੇ, ਮਹਾਰਾਜ ਸਾਹਿਬ ਕਹਿੰਦੇ ਤਿਨੀ ਉਹਨਾਂ ਅਭਿਆਸੀਆਂ ਨੇ ਪਰਮ ਸਭ ਤੋਂ ਵੱਡੇ ਪਦ ਮੁਰਾਤਬੇ ਪਾਏ ਰਾਮ। ਹੇ ਮੇਰੇ ਰਮੇ ਹੋਏ ਰਾਮ, ਮੇਰੇ ਵਾਹਿਗੁਰੂ, ਉਹਨਾਂ ਨੇ ਉਹ ਮੁਰਾਤਬਾ ਪਾ ਲਿਆ ਤੇਰੇ ਵਾਲਾ, ਤੇਰੇ ਵਿੱਚ ਮਿਲ ਗਏ, ਤੇਰੇ ਨਾਲ ਜੁੜ ਗਏ। ਉਹ ਸੰਸਾਰ ਦੇ ਵਿੱਚ ਨਹੀਂ ਗੁੰਥੜ ਹੋਏ, ਉਹ ਨਿਰੰਕਾਰ ਨਾਲ ਜੁੜ ਗਏ ਨੇ। ਪਰਮ ਪਦ ਪਾਇਆ ਆਪ ਮਟਾਇਆ। ਜਦੋਂ ਪਰਮ ਸਭ ਤੋਂ ਵੱਡੀ ਪਰਮਾਤਮਾ ਵਿੱਚ ਅਭੇਦਤਾ ਵਾਲੀ ਪਦਵੀ ਪਾ ਲਈ ਆ ਨਾ, ਉਸ ਵੇਲੇ ਅਪਨਤ ਆਪਾ ਭਾਵ ਜੀਵ ਤਵ ਜੀਵ ਰੂਪ ਵਿਚਾਰਾਂ ਖਿਆਲ ਫੁਰਨੇ ਉਹ ਮਿਟਾ ਦਿੱਤੇ ਨੇ। ਹਰ ਪੂਰਨ ਕਿਰਪਾ ਧਾਰੀ, ਹੁਣ ਪਰਿਪੂਰਨ ਪਰਮਾਤਮਾ ਦੀ ਕਿਰਪਾ ਹੋ ਗਈ, ਉਹਦਾ ਇਹ ਰੂਪ ਹੋ ਗਏ ਨੇ, ਉਹਦੇ ਨਾਲ ਜੁੜ ਗਏ ਨੇ, ਉਹਦੇ ਜਿਹੇ ਬਣ ਗਏ ਨੇ। ਮਹਾਰਾਜ ਕਹਿੰਦੇ ਸਫਲ ਜਨਮ ਹੋਆ ਭਉ ਭਾਗਾ। ਜਨਮ ਸਫਲਾ ਉਦੋਂ ਹੁੰਦਾ ਹੈ ਜਦੋਂ ਅੰਦਰੋਂ ਭਉ ਭੱਜ ਜਾਂਦਾ ਹੈ, ਭੈ ਨਾਸ਼ ਹੋ ਜਾਂਦਾ ਹੈ, ਕਿਉਂਕਿ ਹੁਣ ਨਿਰਭਉ ਵਸ ਗਿਆ ਤੇ ਭਉ ਖਤਮ ਹੋ ਗਿਆ, ਜਨਮ ਜਿਹੜਾ ਸਫਲਾ ਹੋ ਗਿਆ। ਹਰ ਭੇਟਿਆ ਏਕ ਮੁਰਾਰੀ, ਹਰੀ ਪਰਮਾਤਮਾ ਮੁਰ ਅਰੀ, ਔਰ ਜਿਹੜਾ ਅਰੀ ਰੂਪ ਵੈਰੀ ਹੰਕਾਰ ਆਦ ਔਗਣ, ਉਹਨਾਂ ਦੈਂਤਾਂ ਨੂੰ ਮਾਰਨ ਵਾਲਾ ਹਰ ਪਰਮਾਤਮਾ ਭੇਟਿਆ ਮਿਲ ਗਿਆ ਹੈ। ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦਿਆਂ ਦੇ ਅੰਦਰੋਂ ਭਉ ਭੱਜ ਗਿਆ ਹੈ। ਜਿਸ ਕਾ ਸਾਥ ਨਹੀਂ ਮੇਲ ਲਿਆ, ਜਿਸ ਦਾ ਇਹ ਜੀਵ ਸੀ ਉਸ ਪਰਮਾਤਮਾ ਨੇ ਆਪਣੇ ਨਾਲ ਮੇਲ ਲਿਆ, ਅਭੇਦ ਕਰ ਲਿਆ। ਜੋਤੀ ਜੋਤ ਮਿਲਾਇਆ, ਜੋਤ ਜਿਹੜੀ ਜਗਮਗਾਈ ਜੀਵ ਦੇ ਅੰਦਰ, ਜਿਹੜੀ ਹੈ ਸਭਨਾਂ ਦੇ ਅੰਦਰ, ਮਿਲਦਾ ਉਹ ਆ ਜਿਹੜਾ ਜਗਾ ਲੈਂਦਾ, ਉਹਨੂੰ ਪ੍ਰਕਾਸ਼ਿਤ ਕਰ ਲੈਂਦਾ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਹੁਣ ਜਗਾਉਂਦਾ ਕੋਈ ਵਿਰਲਾ, ਜਿਹੜਾ ਜਗਾ ਲੈਂਦਾ ਉਹ ਜੋਤੀ ਜੋਤ ਸਮਾਇਆ, ਉਹਦੇ ਅੰਦਰ ਦੀ ਜੋਤ ਜਗਮਗਾ ਕੇ ਜੋਤੀ ਸਰੂਪ ਪਰਮਾਤਮਾ ਵਾਹਿਗੁਰੂ, ਜਿਹਦੀ ਜੋਤ ਸਾਰਿਆਂ ਅੰਦਰ ਸਾਰੀਆਂ ਜਗ੍ਹਾਵਾਂ ਤੇ ਟਿਕੀ ਏ, ਉਹ ਪਰਮਾਤਮਾ ਵਿੱਚ ਸਮਾ ਜਾਂਦਾ, ਮਿਲ ਜਾਂਦਾ।
ਇੱਕ ਮਿੱਕ ਹੋ ਜਾਂਦਾ। ਨਾਨਕ ਨਾਮ ਨਿਰੰਜਨ ਜਪੀਐ, ਮਿਲ ਸਤਿਗੁਰ ਸੁਖ ਪਾਇਆ। ਮਹਾਰਾਜ ਸੱਚੇ ਪਾਤਸ਼ਾਹ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਨਾਮ ਨਿਰੰਜਨ, ਜਿਹੜਾ ਮਾਇਕੀ ਪਦਾਰਥਾਂ, ਸੰਸਾਰੀ ਪਦਾਰਥਾਂ ਦੀ ਪਕੜ ਕਲਸ਼ ਛੋਹ ਤੋਂ ਔਰ ਨਿਰ ਰਹਿਤ ਉਸ ਪਰਮਾਤਮਾ ਦੇ ਨਾਮ ਨੂੰ ਜਪੀਏ, ਆਰਾਧੀਏ, ਮਿਲ ਸਤਿਗੁਰ ਸੁਖ ਪਾਇਆ। ਨਾਮ ਜਪਣ ਨਾਲ ਸੱਚੇ ਗੁਰੂ ਨਾਲ ਮਿਲ ਜਾਵਾਂਗੇ, ਪ੍ਰਕਾਸ਼ਮਈ ਦਾਤੇ ਨਾਲ ਮਿਲ ਜਾਵਾਂਗੇ, ਜੀਵਨ ਵਿੱਚੋਂ ਕਲਸ਼ ਅੰਧਕਾਰ ਉੱਠ ਜਾਵੇਗਾ, ਫਿਰ ਸੁੱਖ ਦੀ ਪ੍ਰਾਪਤੀ ਹੋਵੇਗੀ, ਆਨੰਦ ਦੀ ਪ੍ਰਾਪਤੀ ਹੋਵੇਗੀ। ਮਹਾਰਾਜ ਕਹਿੰਦੇ, ਗਾਓ ਮੰਗਲੋ ਨਿਤ ਹਰ ਜਨੋ, ਪੁੰਨੀ ਇੱਛ ਸੁਭਾਈ ਰਾਮ। ਹੇ ਹਰੀ ਦੇ ਜਨੋ ਪਿਆਰਿਓ, ਮਿਲ ਕੇ ਮੰਗਲ ਗਾਵੋ, ਖੁਸ਼ੀ ਦੇ ਗੀਤ ਗਾਵੋ, ਆਨੰਦਮਈ ਗੀਤ ਗਾਵੋ। ਕਿਉਂ? ਹਰੀ ਪਰਮਾਤਮਾ ਵੱਲ ਨੂੰ ਤੁਰੇ, ਨਿਤ ਗਾਵੋ। ਕਿਉਂ? ਪੁੰਨੀ ਇੱਛਾ ਸਬਾਈ ਰਾਮ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਨੇ। ਚਿਰਾਂ ਤੋਂ ਇੱਛਾ ਜਿਹੜੀ ਸੀ ਪਰਮਾਤਮਾ ਹੋਣ ਦੀ, ਪਰਮਾਤਮਾ ਵਿੱਚ ਸਮਾਉਣ ਦੀ, ਉਹ ਪੂਰੀ ਹੋ ਗਈ ਹੈ। ਹੁਣ ਮੰਗਲਾਚਾਰ ਹੁੰਦਾ ਹੈ। ਰੰਗ ਰਤੇ ਆਪਣੇ ਸੁਆਮੀ ਸੇਤੀ, ਮਰੈ ਨ ਆਵੈ ਜਾਈ ਰਾਮ। ਹੁਣ ਆਪਣੇ ਮਾਲਕ ਵਾਹਿਗੁਰੂ ਦੇ ਰੰਗ ਪ੍ਰੇਮ ਦੇ ਵਿੱਚ ਰਤੇ ਸੇਤੀ ਉਹਦੇ ਨਾਲ ਇੱਕ ਮੇਕਤਾ ਹੋ ਗਈ, ਪ੍ਰੇਮ ਦੇ ਸਹਿਤ ਮਿਲ ਕੇ ਪਰਮਾਤਮਾ ਨਾਲ, ਤੇ ਉਹ ਪਰਮਾਤਮਾ ਨਾ ਕਿਤੇ ਮਰ ਕੇ ਜਾਂਦਾ ਹੈ, ਨਾ ਕਿਤੇ ਆਉਂਦਾ ਹੈ, ਕਿਉਂਕਿ ਉਹ ਸਦਾ ਅੰਗ ਸੰਗੇ ਅਬੰਗੰ ਬੇਬੂਤੇ, ਉਹ ਸਦਾ ਹਾਜ਼ਰ ਨਾਜ਼ਰ ਏ। ਅਬਨਾਸੀ ਪਾਇਆ ਨਾਮ ਧਿਆਇਆ। ਨਾਸ਼ ਰਹਿਤ ਪਰਮਾਤਮਾ ਦੀ ਪ੍ਰਾਪਤੀ ਤਦੋਂ ਹੁੰਦੀ ਆ ਜਦੋਂ ਕੋਈ ਵਾਹਿਗੁਰੂ ਨੂੰ ਧਿਆਉਂਦਾ ਹੈ, ਉਹਦੇ ਨਾਮ ਨੂੰ ਜਪਦਾ ਹੈ, ਉਦੋਂ ਨਾਸ਼ ਰਹਿਤ ਪਰਮਾਤਮਾ ਨੂੰ ਪ੍ਰਾਪਤ ਕਰਦਾ ਹੈ। ਤੇ ਜਦੋਂ ਪ੍ਰਾਪਤ ਕਰਦਾ, ਸਗਲ ਮਨੋਰਥ ਪਾਏ। ਜਿਹੜੇ ਮਨ ਦੇ ਫੁਰਨੇ, ਮਨ ਅਰਥ ਸੰਕਲਪ ਇੱਛਾਵਾਂ ਉਪਜੀਆਂ ਨੇ, ਉਹ ਸਾਰੀਆਂ ਪੂਰੀਆਂ ਹੋ ਗਈਆਂ ਨੇ। ਸਾਂਤ ਸਹਿਜ ਆਨੰਦ ਘਨੇਰੇ, ਅੰਦਰ ਸ਼ਾਂਤੀ ਸਕੂਨ ਹੈ, ਸਹਿਜ ਗਿਆਨ ਹੈ ਤੇ ਆਨੰਦ ਦਾ ਖੇੜਾ ਹੈ ਬਹੁਤਾ ਜ਼ਿਆਦਾ, ਥੋੜਾ ਨਹੀਂ, ਕਿਉਂਕਿ ਸਤਿਗੁਰੂ ਨੂੰ ਪਾ ਲਿਆ, ਹੁਣ ਆਨੰਦ ਦਾ ਖੇੜਾ ਹੈ। ਗੁਰ ਚਰਣੀ ਮਨ ਲਾਏ, ਇਹ ਪ੍ਰਾਪਤੀ ਕਦੋਂ? ਜਦੋਂ ਗੁਰੂ ਦੇ ਸ਼ਬਦ ਸਰੂਪ ਚਰਨਾਂ ਨਾਲ ਮਨ ਦਾ ਸੰਬੰਧ ਜੁੜ ਗਿਆ, ਮਨ ਜੁੜ ਗਿਆ। ਪੂਰ ਰਿਆ ਘਟ ਘਟ ਅਬਨਾਸੀ, ਥਨ ਥਨੰਤਰ ਸਾਈ। ਮਹਾਰਾਜ ਕਹਿੰਦੇ ਪੂਰ ਰਿਹਾ, ਪਰਿਪੂਰਨ ਪਰਮਾਤਮਾ।
ਸਾਰੀਆਂ ਜਗ੍ਹਾਵਾਂ ਤੇ ਔਰ ਰਮਿਆ ਹੋਇਆ ਵਿਆਪਕ ਹੈ। ਘਟ ਘਟ ਹਿਰਦੇ ਹਿਰਦੇ ਅੰਦਰ, ਹਰ ਇੱਕ ਸਰੀਰ ਅੰਦਰ ਘਟ ਘਟ ਮੈਂ ਹਰਜੂ ਬਸੈ। ਸੰਤਨ ਕਹਿਓ ਪੁਕਾਰ, ਔਰ ਪੁਕਾਰ ਪੁਕਾਰ ਕੇ ਗੱਲ ਕਹੀ ਕਿ ਇਹ ਜੀਵ ਮੰਦਾ ਨਾ ਬੋਲ, ਤੇਰੇ ਅੰਦਰ ਰੱਬ ਹੀ। ਇਹ ਵੱਖਰੀ ਗੱਲ ਏ, ਤੈਨੂੰ ਨਹੀਂ ਉਹ ਦਿਸਦਾ, ਤੇਰੇ ਅੰਦਰ ਪਰਮਾਤਮਾ ਏ, ਉਹਨੂੰ ਆਪਣੇ ਅੰਦਰ ਖੋਜ, ਬਾਹਰ ਭੀਤਰ ਏਕੋ ਦਾਨੋ, ਇਹੋ ਗੁਰ ਗਿਆਨ ਬਤਾਈ। ਗੁਰੂ ਇਹ ਗੱਲ ਦੱਸਦਾ ਏ ਕਿ ਸੱਜਣਾ, ਔਰ ਜਿਹੜਾ ਬਾਹਰ ਜਿਹਨੂੰ ਲੱਭਦਾ ਭੀਤਰ ਅੰਦਰ ਦੇਖ। ਗੁਰੂ ਦੱਸਦਾ ਏ ਉਹ ਬਾਹਰ ਵੀ ਏ ਤੇ ਅੰਦਰ ਵੀ ਏ। ਇਹੋ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ। ਤੇਰੇ ਅੰਦਰ ਭਰਮ ਆ ਤਾਂ ਪਤਾ ਨਹੀਂ ਲੱਗਦਾ, ਭਰਮ ਦਾ ਜਾਲਾ ਪਾਸੇ ਕਰ, ਤੈਨੂੰ ਆਪਾ ਨਜ਼ਰ ਆਵੇਗਾ, ਬ੍ਰਹਮ ਨਜ਼ਰ ਆਵੇਗਾ। ਉਹ ਅਬਿਨਾਸੀ ਥਾਨ ਥਨੰਤਰ ਸਾਈ, ਸਾਰੀਆਂ ਜਗ੍ਹਾ ਤੇ ਰਮਿਆ ਹੋਇਆ ਹੈ, ਇੱਕ ਰਸ ਸਾਰਿਆਂ ਵਿੱਚ ਵਸਦਾ ਹੈ। ਕਹੋ ਨਾਨਕ ਕਾਰਜ ਸਗਲੇ ਪੂਰੇ। ਅਖੀਰਲੀ ਤੁਕ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ, ਜਦੋਂ ਗੁਰੂ ਨਾਲ ਜੁੜ ਗਏ, ਭਰਮ ਭੇਦ ਭਾਉ ਪਾਸੇ ਕੀਤਾ, ਪਰਮਾਤਮਾ ਨਾਲ ਜੁੜਨਾ ਕੀਤਾ, ਮਹਾਰਾਜ ਕਹਿੰਦੇ ਹੁਣ ਕਾਰਜ ਸਗਲੇ ਪੂਰੇ, ਸਾਰੇ ਕਾਰਜ ਪੂਰੇ ਹੋ ਗਏ, ਅਧੂਰਾ ਰਿਹਾ ਹੀ ਕਿਉਂ ਨਹੀਂ? ਕਿਉਂ? ਗੁਰ ਚਰਨੀ ਮਨ ਲਾਈ। ਜਦੋਂ ਗੁਰੂ ਦੇ ਚਰਨਾਂ ਨਾਲ ਮਨ ਲੱਗ ਗਿਆ, ਮਨ ਜੁੜ ਗਿਆ, ਉਦੋਂ ਮਨ ਵਿੱਚ ਮਾਲਕ ਦਾ ਪ੍ਰਕਾਸ਼ ਹੋ ਗਿਆ, ਮਨ ਮਾਲਕ ਨਾਲ ਮਿਲ ਗਿਆ, ਮਨ ਮਾਲਕ ਦੇ ਰੂਪ ਵਿੱਚ ਉਹੋ ਜਿਹਾ ਹੋ ਗਿਆ ਹੈ, ਪ੍ਰਕਾਸ਼ ਵਾਲਾ ਹੋ ਗਿਆ ਹੈ। ਹੁਣ ਅਗਿਆਨ ਵਾਲੇ ਫੁਰਨੇ ਨਹੀਂ, ਹੁਣ ਗਿਆਨ ਗੁਰੂ ਵਾਲੇ ਫੁਰਨੇ ਨੇ, ਉਹ ਰੂਪ ਹੋ ਗਿਆ ਹੈ। ਇਹ ਸੱਚੀ ਸਰਕਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਆ ਸਾਡੇ ਉੱਪਰ ਮਿਹਰਬਾਨੀ ਕਰਦਿਆਂ ਹੋਇਆਂ ਸਾਨੂੰ ਸੂਝ-ਬੂਝ ਬਖਸ਼ਿਸ਼ ਕੀਤੀ ਹੈ, ਉਹਦੀ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਗੁਰੂ ਕੀ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਗੁਰੂ ਕੀ ਬਾਣੀ ਆਗਾਧ ਬੋਧ ਏ, ਕਿਸੇ ਵਿੱਚ ਇੰਨੀ ਤਾਕਤ ਨਹੀਂ ਉਹ ਮੁਕੰਮਲ ਰੂਪ ਅੰਦਰ ਇਹਦੇ ਅਰਥ ਕਰ ਜਾਵੇ। ਔਰ ਸਤਿਗੁਰੂ ਸਾਨੂੰ ਸਮੱਤ ਬਖਸ਼ੇ, ਜਿੰਨੀ ਕੁ ਸਾਨੂੰ ਸੂਝ ਪ੍ਰਾਪਤ ਹੁੰਦੀ ਆ, ਜਿੰਨਾ ਕੁ ਸਾਨੂੰ ਨਜ਼ਰੀਆ ਸਤਿਗੁਰੂ ਬਖਸ਼ਦੇ ਨੇ, ਉਨੀ ਕੁ ਨਜ਼ਰ ਨਾਲ ਚੱਲ ਕੇ ਕੁਝ ਨਾ ਕੁਝ ਸਫ਼ਰ ਤੈਅ ਕਰੀਏ, ਕੁਝ ਨਾ ਕੁਝ ਸੰਸਾਰ ਵੱਲੋਂ ਨਿਰੰਕਾਰ ਵੱਲ ਨੂੰ ਮੁੜੀਏ, ਸਾਡਾ ਆਇਆ ਸਫਲਾ। ਸਤਿਗੁਰੂ ਸਾਨੂੰ ਸਾਰਿਆਂ ਨੂੰ ਬਖਸ਼ਣ, ਰਹਿਮਤ ਕਰਨ, ਅਸੀਂ ਸਤਿਗੁਰੂ ਵੱਲ ਨੂੰ ਤੁਰੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।